ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 40 ਸਿੰਘਾਂ ਸਮੇਤ ਕਲਗੀਧਰ ਦਸ਼ਮੇਸ਼ ਪਿਤਾ ਚਮਕੌਰ ਦੀ ਕੱਚੀ ਹਵੇਲੀ ਵਿੱਚ ਨੇ। ਵਜ਼ੀਰ ਖਾਨ ਦੀ 10 ਲੱਖ ਫੌਜ ਨੇ ਘੇਰਾ ਪਾ ਲਿਆ। ਉਸ ਵਕਤ ਗਿਆਨੀ ਜੀ ਕੁਝ ਲਾਈਨਾਂ ਲਿਖਦੇ ਨੇ। ਹੱਲਾ ਬੋਲਿਆ ਵਜ਼ੀਰ ਖਾਂ ਦੀ ਫੌਜ ਨੇ, ਨਾਅਰੇ ਅਲੀ ਦੇ ਚੁਫੇਰਿਓਂ ਮਾਰ। ਤੋਪਾਂ ਚੱਲੀਆਂ ਤਾਂ ਹਿੱਲ ਗਈ ਪ੍ਰਿਥਵੀ, ਬੱਦਲ ਗੱਜਦੇ ਜਿਉਂ ਸੌਣ ਦੀ ਬਹਾਰ। ਅੱਗੋਂ ਤੇਗ ਦਸ਼ਮੇਸ਼ ਦੀ ਲਿਸ਼ਕਦੀ, ਕਾਲੀ ਘਟਾ ਜਿਉਂ ਬਿਜਲੀ ਦੀ ਤਾਰ। ਛੱਡੇ ਖਾਲਸੇ ਜੈਕਾਰੇ ਜੋਸ਼ ਦੀ ਅਤੇ ਸਾਂਭ ਲਏ ਹੱਥੀਂ ਹਥਿਆਰ। ਤੀਰ ਗੋਲੀਆਂ ਗੜ੍ਹੀ ਚੋਂ ਚੱਲਦੇ, ਬਰਸਣ ਅੰਬਰੋਂ ਜਿਵੇਂ ਅੰਗਿਆਰ। ਗਾਜੀ ਦਾਣਿਆਂ ਦੇ ਵਾਂਗ ਪਏ ਭੁੱਜਦੇ, ਜਿਵੇਂ ਲਾਟ ਉੱਤੇ ਭੰਬਟਾਂ ਦੀ ਡਾਰ। ਜਦੋਂ ਮੋਹਰਲੀਆਂ ਪਾਲਾਂ ਭੋਏ ਲੇਟੀਆਂ, ਪਿੱਛੇ ਮੱਚ ਗਈ ਹਾਲ ਪੁਕਾਰ। ਵਿੱਚ ਡਟ ਕੇ ਮੈਦਾਨ ਦੇ ਸੀਤਲਾ, ਔਖਾ ਖਾਲਸੇ ਦਾ ਝੱਲਣਾ ਵਾਰ। ਸਿੰਘਾਂ ਸੂਰਮਿਆਂ ਨੇ ਜਿਸ ਕਦਰ ਚਮਕੌਰ ਦੀ ਉਸ ਹਵੇਲੀ ਚੋਂ ਨਿਕਲ ਕੇ ਹਮਲਾ ਕੀਤਾ, ਕਹਿੰਦੇ ਗੋਲੀ ਚੱਲੇ ਗਰਨ ਗਰਨ, ਜੈਸੇ ਗੜੇ ਹੈ ਵਰਨ, ਕਾਇਰ ਬਾਬਰ ਜਾਬਰ ਡਰਨ ਜਾਂ ਮਰਨ ਲੱਗ ਪਏ, ਤੋਬਾ ਤੋਬਾ ਮੁਗਲ ਕਰਨ ਲੱਗ ਪਏ। ਗਾਗੜ ਦੰਗ ਗੋਲੀ ਗੜਕਦੀ, ਕਾਗੜ ਦੰਗ ਉੱਚੀ ਕੜਕਦੀ, ਪਾਗੜ ਦੰਗ ਵੱਜੇ ਪੜਕਦੀ, ਪੜੀ ਪੜਕ ਜੀ, ਅੱਧੀ ਫੌਜ ਭੁੰਨਤੀ, ਕੜਾ ਫੜਕਦੀ।